ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਨ ਮਹਾਂਪੁਰਸ਼ ਦੀ ਵੱਡੀ ਨਿਸ਼ਾਨੀ। ਜਿਹੜੇ ਪੂਰਨ ਮਹਾਂਪੁਰਸ਼ ਨਹੀਂ ਹੋਣਗੇ, ਉਹਨਾਂ ਦੇ ਚੋਲਾ ਬਦਲਣ ਤੋਂ ਬਾਅਦ ਕੰਮ ਘਟਦਾ ਜਾਵੇਗਾ। ਇੱਕ ਰੁਪਏ ਤੋਂ ਘਟਦਾ ਘਟਦਾ ਪੰਜਾਹ ਪੈਸੇ ਅਤੇ ਫਿਰ ਹੋਰ ਘਟਦਾ ਘਟਦਾ ਖਤਮ ਹੋ ਜਾਵੇਗਾ। ਪਰੰਤੂ ਜਿਹੜੇ ਪੂਰਨ ਮਹਾਂਪੁਰਸ਼ ਹੋਣਗੇ, ਉਹਨਾਂ ਤੋਂ ਮਗਰੋਂ ਫੱਕੜੀ ਨਹੀਂ ਵੱਜੇਗੀ, ਬਲਕਿ ਕੰਮ ਇੱਕ ਰੁਪਏ ਤੋਂ ਸਵਾ ਰੁਪਇਆ ਹੋ ਜਾਵੇਗਾ। ਇਸ ਦਾ ਮਤਲਬ ਇਹ ਨਹੀਂ ਕਿ ਪਹਿਲਾਂ ਵਾਰ-ਵਾਰ ਕਸਵੱਟੀ ਲਾ ਕੇ ਪਛਾਣ ਕਰ ਲਵੋ ਅਤੇ ਜੇ ਕਸਵੱਟੀ 'ਤੇ ਪੂਰੇ ਉਤਰਦੇ ਹਨ ਤਾਂ ਫਿਰ ਤਨ ਮਨ ਧਨ ਤੋਂ ਆਪਾ ਵਾਰ ਦੇਵੋ। ਜੇ ਫਿਰ ਕੋਈ ਪੂਰਨ ਮਹਾਂਪੁਰਸ਼ ਦੀ ਨਿੰਦਿਆ ਕਰਦਾ ਹੈ ਤਾਂ ਫਿਰ ਉਹ ਖਤਮ ਹੋ ਜਾਂਦਾ ਹੈ। ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾਂ ਵੈਰ ਕਰਨ। ਪਹਿਲੀ ਜੋਤ ਦੀ ਸ਼ਕਤੀ ਘਟਦੀ ਘੱਟ ਸੀ, ਬਲਕਿ ਇਸ ਦਾ ਮਤਲਬ ਇਹ ਹੈ ਕਿ ਆਉਣ ਵਾਲੀ ਜੋਤ ਜੋ ਇੱਕ ਰੁਪਏ ਤੋਂ ਸਵਾ ਰੁਪਇਆ ਕੰਮ ਕਰੇਗੀ ਤਾਂ ਸੰਗਤ ਦਾ ਮਨ ਮੰਨੇਗਾ। ਮਨ ਹਠ ਜੋਗ ਕਮਾਵੈ, ਤਿਲ ਨਾ ਲੇਖੈ ਪਾਵੈ। ਗਲੀ ਜਿਨਾ ਜਪ ਮਾਲੀਆ, ਲੋਟੇ ਹੱਥ ਨਿਬੱਗ। ਓਏ ਹਰ ਕੇ ਸੰਤ ਨ ਆਖੀਐ, ਬਾਨਾਰਸ ਕੇ ਠੱਗ। ਓਏ ਭਾਣੈ ਚੱਲਣ ਆਪਣੇ ਅੰਦਰ ਝੂਠੋ ਝੂਠ ਬੋਲੇਨ। ਪ੍ਰਭਤਾ, ਹਉਮੈ, ਹੰਕਾਰ, ਝੂਠ ਨਾਲ ਭਰਪੂਰ ਹੋਣਗੇ। ਪੂਰਨ ਮਹਾਂਪੁਰਸ਼ ਦੇ ਨਿੰਦਕ ਦਾ ਹਾਲ। ਸੋ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਕਸਵੱਟੀ ਲਾ ਲਵੋ। ਜੇ ਕਸਵੱਟੀ 'ਤੇ ਪੂਰੇ ਉਤਰਦੇ ਹਨ ਤਾਂ ਪੂਰਨ ਮਹਾਂਪੁਰਸ਼ ਹਨ, ਜਿਨ੍ਹਾਂ ਨੂੰ ਲੱਭਣ ਲਈ ਸਾਨੂੰ ਗੁਰੂ ਸਾਹਿਬ ਵਾਰ-ਵਾਰ ਉਪਦੇਸ਼ ਕਰਦੇ ਹਨ। ਜੋ ਗੁਰਮੁਖ ਨਾਮ ਧਿਆਇ ਦੇ ਤਿਨ ਦਰਸ਼ਨ ਦੀਜੈ, ਨਾਨਕ ਤਿਸ ਕਾ ਲਾਲਾ ਗੋਲਾ, ਜਿਨ ਗੁਰਮੁਖ ਹਰ ਲਿਵ ਲਾਈ ਹੈ। ਜਿਨ ਨਾਨਕ ਗੁਰਮੁਖ ਹਰ ਲਿਵ ਲਾਈ ਹੈ। ਕੋਟ ਮਧੇ ਕੋਈ ਸੰਤ ਦਿਖਾਇਆ, ਨਾਨਕ ਤਿਨ ਕੈ ਸੰਗ ਤਰਾਇਆ। ਜੇ ਹੋਵੈ ਭਾਗ ਤਾਂ ਦਰਸ਼ਨ ਪਾਈਐ, ਆਪ ਤਰੈ ਸਭ ਕੁਟੰਬ ਤਰਾਈਐ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਇੱਕ ਵਾਰੀ ਕ੍ਰਿਸ਼ਨ ਜੀ ਮਹਾਰਾਜ ਕਿਸੇ ਦੂਰ ਦੁਰੇਡੇ ਥਾਂ ਜਾਣ ਲੱਗੇ ਤਾਂ ਸਖੀਆਂ ਨੇ ਵਿਰਲਾਪ ਸ਼ੁਰੂ ਕਰ ਦਿੱਤਾ ਤੇ ਬੇਨਤੀ ਕੀਤੀ, ਨਾ ਜਾਵੋ। ਪਰੰਤੂ ਭਗਵਾਨ ਨਾ ਮੰਨੇ ਤਾਂ ਫਿਰ ਸਖੀਆਂ ਨੇ ਕ੍ਰਿਸ਼ਨ ਨੂੰ ਬੇਨਤੀ ਕੀਤੀ ਸੀ, ਅਸੀਂ ਆਪਣੇ ਸਾਰੇ ਗਹਿਣੇ ਆਪ ਦੇ ਬਰਾਬਰ ਤੋਲ ਕੇ ਆਪ ਨੂੰ ਦਿੰਦੀਆਂ ਹਾਂ, ਪਰੰਤੂ ਆਪ ਨਾ ਜਾਵੋ। ਭਗਵਾਨ ਮੰਨ ਗਏ। ਹੁਣ ਤਾਂ ਇੱਕ ਪੈਸੇ ਇੱਕ ਪਾਸੇ ਵੱਧਦੇ ਤੱਕੜ ਵਿੱਚ ਭਗਵਾਨ ਖੜ੍ਹ ਗਏ ਅਤੇ ਦੂਜੇ ਪਲੜੇ ਵਿੱਚ ਸਖੀਆਂ ਨੇ ਆਪਣੇ ਗਹਿਣੇ ਉਤਾਰ ਕੇ ਪਾਉਣੇ ਸ਼ੁਰੂ ਕਰ ਦਿੱਤੇ। ਸਾਰੇ ਗਹਿਣੇ ਪਾ ਦਿੱਤੇ ਗਏ, ਪਰੰਤੂ ਪਲੜਾ ਥੋੜ੍ਹਾ ਬਹੁਤ ਵੀ ਨਾ ਹਿੱਲਿਆ। ਸਖੀਆਂ ਬੜੀਆਂ ਹੈਰਾਨ ਸਨ, ਰੋ ਰਹੀਆਂ ਸਨ ਤਾਂ ਨਾਰਦ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਰੇ ਗਹਿਣੇ ਚੁੱਕ ਲਓ ਤੇ ਪਲੜੇ ਵਿੱਚ ਤੁਲਸੀ ਦੇ ਪੱਤੇ 'ਤੇ ਕ੍ਰਿਸ਼ਨ ਲਿਖ ਕੇ ਰੱਖ ਦੇਵੋ। ਸਖੀਆਂ ਨੇ ਇੰਝ ਹੀ ਕੀਤਾ ਤੇ ਇੱਕਦਮ ਉਹ ਤੁਲਸੀ ਦੇ ਪੱਤੇ ਨਾਮ ਲਿਖਿਆ ਹੋਇਆ ਪਲੜਾ ਥੱਲੇ ਝੁਕ ਗਿਆ ਤੇ ਭਗਵਾਨ ਕ੍ਰਿਸ਼ਨ ਵਾਲਾ ਪਲੜਾ ਉੱਪਰ ਚਲਾ ਗਿਆ। ਸੋ ਨਾਮੀ ਨਾਲੋਂ ਨਾਮ ਵੱਡਾ ਹੈ ਤੇ ਭਗਵਾਨ ਦੀ ਪ੍ਰਾਪਤੀ ਸੋਨੇ ਜਾਂ ਹੀਰਿਆਂ ਨਾਲ ਨਹੀਂ ਹੋ ਸਕਦੀ।
ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲੀਆ ਹੈ ਮੋਲ। ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠੈ ਤਰੈ ਕਰੈ ਕਿਆ। ਜਬ ਲਗ ਮਨ ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਜਿਹੜਾ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੀ ਚਾਹ ਰੱਖਦਾ ਹੈ, ਉਸ ਦੇ ਪਾਸ ਸੁਰਗ ਚੱਲ ਕੇ ਆਉਂਦੇ ਹਨ ਤਾਂ ਉਹਨਾਂ ਨੂੰ ਜਵਾਬ ਦੇ ਦਿੰਦਾ ਹੈ। ਮੁਕਤੀ ਚੱਲ ਕੇ ਆਉਂਦੀ ਹੈ ਤਾਂ ਉਸ ਨੂੰ ਵੀ ਜਵਾਬ ਦੇ ਦਿੰਦਾ ਹੈ। ਗੁਰੂ ਸਾਹਿਬ ਤਾਂ ਫਰਮਾਉਂਦੇ ਹਨ, ਜਦੋਂ ਤੱਕ ਸੁਰਗ ਅਤੇ ਮੁਕਤੀ ਦੀ ਆਸ ਰੱਖਦਾ ਹੈ, ਉਦੋਂ ਤੱਕ ਗੁਰੂ ਦੇ ਚਰਨਾਂ ਵਿੱਚ ਨਿਵਾਸ ਨਹੀਂ ਹੋ ਹੋ ਸਕਦਾ। ਕਲਗੀਧਰ ਪਾਤਸ਼ਾਹ ਪਾਸ ਇੱਕ ਸਿੱਖ ਨੇ ਬੇਨਤੀ ਕੀਤੀ, ਮੈਨੂੰ ਬਾਣੀ ਦਾ ਸਬਕ ਕਿਸੇ ਪਾਸੋਂ ਦਿਵਾ ਦੇਵੋ। ਪਾਤਸ਼ਾਹ ਨੇ ਇੱਕ ਸਿੱਖ ਨੂੰ ਬੁਲਾ ਕੇ ਉਸ ਦੀ ਡਿਊਟੀ ਉਸ ਨੂੰ ਪੜ੍ਹਾਉਣ 'ਤੇ ਲਾ ਦਿੱਤੀ। ਉਸ ਸਿੱਖ ਨੇ ਆਨੰਦ ਸਾਹਿਬ ਦੀ ਪਹਿਲੀ ਤੁਕ ਉਸ ਨੂੰ ਪੜ੍ਹਾਈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਅਤੇ ਹੁਕਮ ਦਿੱਤਾ ਕਿ ਕੱਲ੍ਹ ਨੂੰ ਇਹ ਤੁਕ ਪੱਕੀ ਕਰਕੇ ਆਵੀਂ। ਸਿੱਖ ਨੇ ਸੱਤ ਬਚਨ ਕਿਹਾ ਅਤੇ ਚਲਾ ਗਿਆ। ਛੇ ਮਹੀਨੇ ਲੰਘ ਗਏ। ਇੱਕ ਦਿਨ ਕਲਗੀਧਰ ਪਾਤਸ਼ਾਹ ਨੇ ਉਸ ਦੇ ਉਸਤਾਦ ਪਾਸੋਂ ਪੁੱਛਿਆ ਕਿ ਉਹ ਸਿੱਖ ਕਿੰਨਾ ਕੁ ਪੜ੍ਹ ਗਿਆ ਹੈ, ਤਾਂ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਉਹ ਤਾਂ ਇੱਕੋ ਦਿਨ ਸਬਕ ਲੈ ਕੇ ਚਲਾ ਗਿਆ ਤੇ ਮੁੜ ਕੇ ਆਇਆ ਨਹੀਂ। ਗੁਰੂ ਸਾਹਿਬ ਨੇ ਉਸ ਸਿੱਖ ਨੂੰ ਬੁਲਾ ਭੇਜਿਆ ਤੇ ਨਾ ਆਉਣ ਦਾ ਕਾਰਨ ਪੁੱਛਿਆ, ਤਾਂ ਉਸ ਸਿੱਖ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਹੋਰ ਪੜ੍ਹਾਈ ਦੀ ਲੋੜ ਹੀ ਨਹੀਂ ਰਹੀ। ਮੈਨੂੰ ਪਹਿਲੇ ਦਿਨ ਹੀ ਮੇਰੇ ਉਸਤਾਦ ਨੇ ਜੋ ਸਬਕ ਦਿੱਤਾ, ਉਸ ਤੋਂ ਮੈਨੂੰ ਸਭ ਕੁਝ ਮਿਲ ਗਿਆ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਮੈਨੂੰ ਤੁਸੀਂ ਮਿਲ ਗਏ ਅਤੇ ਅੰਦੋ ਆਨੰਦ ਹੀ ਹੋ ਗਿਆ ਹਾਂ। ਕੁਰਬਾਨ ਜਾਈਏ ਸਿੱਖ ਦੇ, ਕਿੰਨਾ ਪਦਾਰਥ ਭਰਿਆ ਹੈ ਇਸ ਤੁਕ ਵਿੱਚ, ਅਤੇ ਅਸੀਂ ਕਿਵੇਂ ਤੇਜ਼ੀ ਨਾਲ ਪੜ੍ਹ ਕੇ ਸਮਾਪਤੀ ਕਰ ਦਿੰਦੇ ਹਾਂ ਆਨੰਦ ਸਾਹਿਬ ਦੇ ਪਾਠ ਦੀ। ਲੇਖਾਂ ਬਾਰੇ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਜੋ ਤੁਰ ਲਿਖਿਆ ਸੋ ਕੋਈ ਨ ਮੇਟੈ ਭਾਈ ਕਰਤਾ ਕਰੇ ਸੋ ਹੋਈ। ਤੁਰ ਲੇਖ ਲਿਖਿਆ ਸੋ ਕਮਾਵਣਾ ਕੋਈ ਨ ਮੇਟਣਹਾਰ। ਗੁਰਬਾਣੀ ਦੱਸਦੀ ਹੈ ਕਿ ਜੋ ਲੇਖ ਧੁਰੋਂ ਲਿਖੇ ਗਏ ਹਨ, ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ, ਉਹ ਤਾਂ ਭੁਗਤਣੇ ਹੀ ਪੈਣਗੇ। ਇਸੇ ਤਰ੍ਹਾਂ ਜੇ ਇੱਕ ਬੰਦਾ ਆਸਵੰਦ ਹੋ ਕੇ ਗੁਰੂ ਸਾਹਿਬ ਪਾਸ ਜਾਂਦਾ ਹੈ ਅਤੇ ਅੱਗੇ ਜੇ ਗੁਰੂ ਸਾਹਿਬ ਉਸ ਨੂੰ ਬਚਨ ਕਰ ਦੇਣ, ਤੇਰੇ ਲੇਖ ਮਿਟ ਨਹੀਂ ਸਕਦੇ, ਤਾਂ ਉਸ ਕਿਸ ਪਾਸ ਜਾਵੇ? ਉਸ ਨੂੰ ਬਖਸ਼ਣ ਵਾਲਾ ਕੌਣ ਹੈ? ਕੌਣ ਉਸ 'ਤੇ ਤਰਸ ਕਰੇਗਾ? ਕੀ ਗੁਰੂ ਸਾਹਿਬ ਤੋਂ ਵੀ ਵੱਡਾ ਕੋਈ ਹੈ? ਨਹੀਂ, ਗੁਰੂ ਸਾਹਿਬ ਤੋਂ ਵੱਡਾ ਕੋਈ ਵੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।